ਪੰਜਾਬ ਦੇ ਲੁਧਿਆਣਾ ਜ਼ਿਲ੍ਹੇ ਦੇ ਮਲੌਦ ਸ਼ਹਿਰ ਦੇ ਵਿੱਚ ਇੱਕ ਬਹੁਤ ਹੀ ਦੁਖਦਾਇਕ ਘਟਨਾ ਸਾਹਮਣੇ ਆਈ ਹੈ, ਜਿੱਥੇ ਕੈਨੇਡਾ ਦੇ ਵਿੱਚ ਤਿੰਨ ਵਿਦਿਆਰਥੀ, ਜੋ ਦੋ ਮਲੌਦ ਦੇ ਨਾਲ ਸੰਬੰਧ ਰੱਖਦੇ ਸਨ ਤੇ ਇੱਕ ਸਮਾਣਾ ਨਾਲ ਲੜਕੀ ਸੰਬੰਧ ਰੱਖਦੀ ਸੀ, ਇੱਕ ਸੜਕ ਹਾਦਸੇ ਦੇ ਵਿੱਚ ਇਹਨਾਂ ਦੀ ਦਰਦਨਾਕ ਮੌਤ ਹੋ ਗਈ ਹੈ। ਗੱਡੀ ਦੇ ਵਿੱਚ ਕੁੱਲ ਚਾਰ ਵਿਅਕਤੀ ਸ਼ਾਮਲ ਸਨ, ਜਿਨ੍ਹਾਂ ਵਿੱਚੋਂ ਡਰਾਇਵਰ ਬਿਲਕੁਲ ਬਚ ਗਿਆ ਤੇ ਪੁਲਿਸ ਦੇ ਦੱਸਣ ਅਨੁਸਾਰ ਗੱਡੀ ਦਾ ਟਾਇਰ ਫਟਣ ਦੇ ਨਾਲ ਇਹ ਘਟਨਾ ਵਾਪਰੀ ਤੇ ਵਿਦਿਆਰਥੀ ਉਛਲ ਕੇ ਬਾਹਰ ਜਾ ਗਿਰੇ ਤੇ ਮੌਕੇ ਉੱਪਰ ਇਹਨਾਂ ਦੀ ਮੌਤ ਹੋ ਗਈ। ਤੇ ਇਹਨਾਂ ਵਿੱਚੋਂ ਹਰਮਨ ਸੋਮਲ ਤੇਈ ਸਾਲ ਦਾ ਸੀ ਤੇ ਉਹ ਆਪਣੇ ਡੇ ਕੇਅਰ ਮੌਨ ਮੌਂਕਟਾਊਨ ਦੇ ਵਿੱਚ ਡੇ ਕੇਅਰ ਦੇ ਵਿੱਚ ਕੰਮ ਕਰਦਾ ਸੀ ਤੇ ਨਵਜੋਤ ਸੋਮਲ ਉੱਨੀ ਸਾਲ ਦੀ ਸੀ ਤੇ ਉਹ ਵਰਕ ਵੀਜ਼ੇ ਉੱਪਰ ਗਈ ਸੀ ਤੇ ਆਪਣੇ ਪੀ ਆਰ ਦੇ ਫਾਰਮ ਭਰਨ ਉਪਰੰਤ ਵਾਪਸ ਜਾ ਰਹੀ ਸੀ। ਤੇ ਇਸ ਘਟਨਾ ਕਰਕੇ ਮਲੌਦ ਸ਼ਹਿਰ ਦੇ ਵਿੱਚ ਬਹੁਤ ਹੀ ਸੋਗ ਦੀ ਲਹਿਰ ਹੈ। ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰਕ ਮੈਂਬਰਾਂ ਦੀ ਮੰਗ ਹੈ ਕਿ ਉਹਨਾਂ ਦੇ ਬੱਚਿਆਂ ਦੀਆਂ ਡੈੱਡ ਬਾਡੀਜ਼ ਨੇ ਜੋ ਵਾਪਸ ਲੈ ਕੇ ਆਉਣ ਲਈ ਪੰਜਾਬ ਸਰਕਾਰ ਉਚੇਚੇ ਪ੍ਰਬੰਧ ਕਰੇ। ਆਓ ਕਰਦੇ ਹਾਂ ਗੱਲਬਾਤ।
ਹਾਂਜੀ ਸਰ, ਤੁਹਾਡਾ ਸ਼ੁਭ ਨਾਮ ਜੀ?
ਮੈਂ ਕਰਨੈਲ ਸਿੰਘ, ਪ੍ਰਧਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਮਲੌਦ।
ਸਰ, ਬੜਾ ਦੁਖਦਾਈ ਜਿਹੜੀ ਘਟਨਾ ਵਾਪਰੀ ਹੈ ਮਤਲਬ।
ਇਹ ਤਾਂ ਹੈ ਜੀ, ਬਹੁਤ ਜ਼ਿਆਦਾ ਇੱਕ ਦੁਖਦਾਈ ਹੈ, ਇਹ ਤੋਂ ਵੱਡੀ ਦੁਖਦਾਈ ਘਟਨਾ ਹੋ ਹੀ ਨਹੀਂ ਸਕਦੀ ਹੈਂ। ਨੌਜਵਾਨ ਮੁੰਡਾ ਅਤੇ ਨੌਜਵਾਨ ਕੁੜੀ ਦੀ ਮੌਤ ਹੋ ਜਾਵੇ, ਇਹ ਸਿਰਫ ਸਰ ਇਸ ਲਈ ਜਾਂਦੇ ਨੇ ਬੱਚੇ ਵੀ ਕੋਈ ਚੰਗੇ ਭਵਿੱਖ ਲਈ। ਪਰ ਜੇ ਇੱਥੇ ਚੰਗਾ ਭਵਿੱਖ ਹੋਵੇ, ਕਿਉਂ ਜਾਣ ਬੱਚੇ ਕੈਨੇਡਾ ਅਮਰੀਕਾ 'ਚ?
ਹੂੰ
ਕਿਉਂ ਜਾਣ, ਕਿਉਂ ਬੇਗਾਨੀ ਧਰਤੀ 'ਤੇ ਜਾ ਕੇ ਮੌਤਾਂ ਹੋਣ? ਇਸ ਲਈ ਬਹੁਤ ਹੀ ਦੁਖਦਾਈ ਖਬਰ ਹੈ।
ਸੋ ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਤਾਂ ਚਾਹੁੰਦੇ ਹਾਂ ਜੀ ਵੀ
ਜਿਵੇਂ ਹੁਣ ਪਰਿਵਾਰ ਆ ਜਿਹੜਾ ਬੜਾ ਬਹੁਤ ਵੱਡਾ ਦੁੱਖਾਂ ਦਾ ਪਹਾੜ ਆ ਜਿਹੜਾ।
ਹਾਂ ਹਾਂ ਟੁੱਟਿਆ ਹੋਇਆ ਜੀ।
ਹੂੰ
ਵੀ ਸਰਕਾਰ ਮਦਦ ਕਰੇ, ਉਹਨਾਂ ਦੀ ਲਾਸ਼ਾਂ ਸਾਨੂੰ ਇੱਥੇ ਪਹੁੰਚਦੀਆਂ ਕਰ ਦੇਣ ਜੀ।
ਜਿਵੇਂ ਹੁਣ ਬੱਚੇ ਬਾਹਰ ਦਾ ਹੀ ਰੁੱਖ ਕਰਦੇ ਨੇ ਸਾਰੇ, ਇਕੱਲੇ ਇਕੱਲੇ ਬੱਚੇ ਨੇ, ਜਿਵੇਂ ਹੁਣ ਇਹਨਾਂ ਦਾ ਵੀ ਇਕੱਲਾ ਹੀ ਬੇਟਾ ਸੀ।
ਹਾਂਜੀ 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 ਇਹਨਾਂ ਦਾ ਵੀ ਇਕੱਲਾ ਲੜਕਾ, ਉਹਨਾਂ ਦੀ ਵੀ ਇਕੱਲੀ ਲੜਕੀ ਸੀ।
ਹੂੰ ਹੂੰ ਇਕੱਲੇ ਇਕੱਲੇ ਬੱਚੇ ਨੇ ਜੀ।
ਹਾਂਜੀ ਹਾਂਜੀ।
ਹੋਰ ਕੀ ਨਾਮ ਦੱਸਿਆ ਸੀ ਤੁਸੀਂ ਆਪਣਾ?
ਰਣਜੀਤ ਸਿੰਘ ਜੀ।
ਹਾਂਜੀ, ਕਿੱਥੇ ਦੇ ਰਹਿਣ ਵਾਲੇ ਹੋ?
ਮਲੌਦ ਰੋੜੀਆਂ ਜੀ।
ਹਾਂਜੀ ਸਰ, ਜਿਹੜੇ ਬੱਚੇ ਹਾਦਸਾਗ੍ਰਸਤ ਹੋਏ ਨੇ ਕੈਨੇਡਾ ਵਿੱਚ, ਉਹ ਕੀ ਲੱਗਦੇ ਸੀ ਤੁਹਾਡੇ ਬੱਚੇ?
ਹਾਂਜੀ। ਮੇਰਾ ਬੇਟਾ ਸੀ ਨਵਜੋਤ ਸਿੰਘ।
ਹਾਂਜੀ, ਕਿੰਨੀ ਉਮਰ ਸੀ ਉਹਦੀ?
ਤਕਰੀਬਨ ਉੱਨੀ ਸਾਲ, ਉੱਨੀ ਸਾਲ ਤਕਰੀਬਨ।
ਹਾਂਜੀ। ਅੱਛਾ, ਕਿੰਨੀ ਦੇਰ ਪਹਿਲਾਂ ਗਿਆ ਸੀ ਇੱਥੋਂ?
ਸਤਾਰਾਂ ਅਪ੍ਰੈਲ ਜੀ।
ਅੱਛਾ, ਸਤਾਰਾਂ ਅਪ੍ਰੈਲ ਨੂੰ ਗਿਆ ਜੀ।
ਹਾਂਜੀ।
ਅਤੇ ਜਿਹੜੇ ਤਿੰਨ ਬੱਚੇ ਜਿੱਦਾਂ ਕਿ ਹਾਦਸਾ ਹਾਦਸਾਗ੍ਰਸਤ ਹੋਏ ਨੇ, ਅਤੇ ਕਿੱਦਾਂ ਹੋਏ ਨੇ, ਮਤਲਬ ਕਦੋਂ ਤੁਹਾਨੂੰ ਪਤਾ ਲੱਗਦਾ?
ਇਹ ਸਾਨੂੰ ਸਵੇਰੇ ਦਸ ਵਜੇ ਪਤਾ ਲੱਗਿਆ ਸੀਗਾ ਜੀ।
ਹੂੰ ਹੂੰ ਤੇ ਕਿਹੜੇ ਸ਼ਹਿਰ ਦੇ ਵਿੱਚ ਸੀਗਾ ਬੇਟਾ ਤੁਹਾਡਾ?
ਉੱਚੀ ਉੱਚੀ ਬੋਲ ਮਾੜਾ ਜਿਹਾ।
ਹੈਂ ਜੀ?
ਬੇਟਾ ਕਿਹੜੇ ਸ਼ਹਿਰ 'ਚ ਸੀ?
ਮੌਂਟਰੀਅਲ।
ਅੱਛਾ, ਜਿਹੜੇ ਦੂਸਰੇ ਦੋ ਬੱਚੇ ਸੀ ਨਾਲ, ਜਿੱਦਾਂ ਬੇ- ਬੇਟੀ ਸੀ ਜਿਹੜੀ ਉਹ?
ਇੱਕ ਤਾਂ ਮੇਰੀ ਭਤੀਜੀ ਸੀਗੀ ਜੀ, ਇੱਕ ਸਮਾਣੇ ਤੋਂ ਕੁੜੀ ਸੀ।
ਅੱਛਾ ਜੀ।
ਹਾਂਜੀ।
ਤੇ ਕਿਸ ਤਰ੍ਹਾਂ, ਮਤਲਬ ਕਿਹਤੋਂ ਪਤਾ ਲੱਗਿਆ ਤੁਹਾਨੂੰ ਫਿਰ?
ਸਾਨੂੰ ਬਾਹਰੋਂ ਫੋਨ ਆਇਆ ਜੀ ਫਿਰ ਭਤੀਜੇ ਦਾ।
ਅੱਛਾ ਜੀ। ਤੇ ਉੱਥੇ ਉਹ ਸਟੱਡੀ ਬੇਸ 'ਤੇ ਗਿਆ ਸੀ?
ਹਾਂ, ਸਟੱਡੀ 'ਤੇ ਸੀ ਜੀ।
ਬਾਈ ਜੀ, ਦੇਖੋ, ਬੜਾ ਦੁੱਖ ਦੀ ਗੱਲ ਆ। ਹੁਣ ਕੀ ਚਾਹੁੰਦੇ ਹੋ ਤੁਸੀਂ ਮਤਲਬ ਕਿ?
ਅਸੀਂ ਸਰਕਾਰ ਤੋਂ ਚਾਹੁੰਦੇ, ਪੰਜਾਬ ਸਰਕਾਰ ਤੋਂ, ਸੈਂ ਸੈਂਟਰ ਔਰ ਫਿਰ ਇੰਡੀਆ ਤੋਂ ਚਾਹੁੰਦੇ ਬੱਚਿਆਂ ਨੂੰ ਜਲਦੀ ਤੋਂ ਜਲਦੀ ਡੈੱਡ ਬੋਡੀ ਇੱਥੇ ਆਈਆਂ ਜਾਣ, ਨਾਲ- ਨਾਲੇ ਸਾਡੇ ਸਹਿਯੋਗ ਕੀਤਾ ਜਾਵੇ।
ਕਹਿਣਾ ਚਾਹਾਂਗੇ, ਜਿਹੜਾ ਸਾਡਾ ਭਤੀਜਾ ਨਵਜੋਤ ਸਿੰਘ ਸੋਮਲ ਤੇ ਹਰਮਨ ਕੌਰ ਸੋਮਲ ਦੀ ਉੱਧਰ ਡੈਥ ਹੋਈ ਆ ਐਕਸੀਡੈਂਟ ਦੇ ਵਿੱਚ। ਸਰਕਾਰ ਉਹਨਾਂ ਦੀਆਂ ਲਾਸ਼ਾਂ ਨੇ ਜਿਹੜੀਆਂ ਜਲਦੀ ਤੋਂ ਜਲਦੀ ਸਾਡੀ ਹੈਲਪ ਕਰਕੇ ਉਹਨਾਂ ਨੂੰ ਇੱਥੇ ਪਹੁੰਚਾਵੇ, ਤਾਂ ਕਿ ਉਹ ਪਰਿਵਾਰ 'ਤੇ ਜਿਹੜਾ ਦੁੱਖਾਂ ਦਾ ਪਹਾੜ ਪਿਆ ਹੋਇਆ, ਉਹ ਦਿਲ ਨੂੰ ਦਿਲਾਸਾ ਮਿਲ ਸਕੇ। ਔਰ ਸਾਡੇ ਸਾਰੇ ਮਲੌਦ ਵੱਲੋਂ ਅਤੇ ਸਾਡੇ ਏਰੀਏ ਵੱਲੋਂ ਬਹੁਤ ਹੀ ਦੁੱਖ ਪ੍ਰਗਟ ਕੀਤਾ ਗਿਆ, ਸਾਡੇ ਨਾਲ ਆ ਕੇ ਦੁੱਖ ਸਾਂਝਾ ਕੀਤਾ ਗਿਆ। ਅਸੀਂ ਸਾਰੇ ਲੋਕਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਦੁੱਖਾਂ ਨੂੰ ਥੋੜ੍ਹਾ ਜਿਹਾ ਹੌਸਲਾ ਸਾਨੂੰ ਦਿੱਤਾ ਆ ਕੇ।
ਸਰ, ਸਰਕਾਰ ਤੋਂ ਕੀ ਮੰਗ ਕਰਦੇ ਹੋ, ਗਵਰਨਮੈਂਟ ਆਫ ਇੰਡੀਆ ਤੋਂ?
ਸਰਕਾਰ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਜੀ ਵੀ ਸਾਡੀਆਂ ਬੱਚਿਆਂ ਦੀਆਂ ਜਿਹੜੀਆਂ ਲਾਸ਼ਾਂ ਨੇ, ਉਹ ਸਹੀ ਟਾਈਮ 'ਤੇ ਜਲਦੀ ਤੋਂ ਜਲਦੀ ਸਾਡੇ ਕੋਲ ਇੱਥੇ ਪਹੁੰਚਾਈਆਂ ਜਾਣ, ਸਾਡੀ ਹੈਲਪ ਕੀਤੀ ਜਾਵੇ।